ਅਕਾਲ ਤਖਤ ਸਾਹਿਬ ਦੇ ਸਾਫ ਦਾ ਜਥੇਦਾਰ ਭਾਈ ਰਣਜੀਤ ਸਿੰਘ ਖਾਲਸਾ ਨੇ ਗੁਰਦੁਆਰਾ ਆਮ ਸਾਹਿਬ ਦੇ ਨੇੜੇ ਦੀ ਜ਼ਮੀਨ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਵੇਚੇ ਜਾਣ ਤੇ ਉਠਾਇਆ ਸਵਾਲ ਉਹਨਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਨੂੰ ਸਵਾਲ ਕੀਤਾ ਕਿਉਂ ਚੋਰਾ ਦੀ ਟਰਾਂ ਵੇਚੀ ਇਹ ਜ਼ਮੀਨ ਸੰਗਤਾਂ ਨੂੰ ਸਪਸ਼ਟ ਕਰੋ ਆਓ ਸੁਣਦੇ ਹਾਂ ਜਥੇਦਾਰ ਸਾਹਿਬ ਵੱਲੋਂ ਪ੍ਰੈਸ ਨਾਲ ਕੀਤੀ ਗਈ ਗੱਲਬਾਤ ਸੰਸਾਰ ਭਰ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਬڑے ادب ਸਤਕਾਰ ਗੁਰੂ ਫਤਿਹ ਬਲਵਨਾ ਜੀ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਗੁਰੂ ਸਵਾਰੀ ਸਾਧ ਸੰਗਤ ਜੀ ਉਹ ਮੈਂ ਤੁਹਾਡੇ ਸਨਮੁਖ ਇਸ ਕਰਕੇ ਹੋਇਆ ਰੂਪ ਰੂਪ ਇਸ ਕਰਕੇ ਹੋਇਆ ਕਿਉਂਕਿ ਗੁਰਦੁਆਰਾ ਅੰਮ੍ਰਿਤਸਰ ਦੀ ਗੁਰੂ ਹਰ ਹਰ Rai ਸਾਹਿਬ ਜੀ ਦੀ ਮਲਕੀਅਤ ਅੰਮ੍ਰਿਤਸਰ ਜੀ ਦੀ ਗੁਰਦੁਆਰਾ ਸਾਹਿਬ ਜੀ ਦੀ ਜ਼ਮੀਨ ਜਿਹੜੀ ਆ ਉਹ ਚੋਰਾਂ ਦੀ ਤਰ੍ਹਾਂ ਪਿਛਲੇ 2-3 ਮਹੀਨੇ ਅੱਜ ਵੇਚ ਕੇ ਉਹਦੀ ਰਜਿਸਟਰੀ ਕਰਵਾਈ ਗਈ ਆ ਤੇ ਉਹ ਜ਼ਮੀਨ ਜਿਹੜੀ ਆ ਉਹ ਨੂੰ ਵੇਚਿਆ ਨਹੀਂ ਜਾ ਸਕਦਾ ਉਹਦੀ ਸੇਵਾ ਸੰਭਾਲ ਹੋ ਸਕਦੀ ਹੈ ਕਾਨੂੰਨੀ ਤੌਰ ਤੇ ਇਹ ਹੀ ਜ਼ਮੀਨ ਸੀ ਇਹਦੇ ਨਾਲ ਲੱਗਦੀ ਹੋਰ ਵੀ ਜ਼ਮੀਨ ਸੀ ਜਿਹਦਾ 2 ਸਾਲ ਪਹਿਲਾਂ 2.5 ਸਾਲ ਪਹਿਲਾਂ 23 ਦੇ ਵਿੱਚ ਇੱਕ ਨੋਟਿਸ ਆਇਆ ਉਹ ਨੋਟਿਸ ਮੈਂ ਛੋਟਾ ਜਿਹਾ ਸੀਗਾ ਇੱਕ ਅਖਬਾਰ ਦੇ ਵਿੱਚ ਤੇ ਉਹ ਸੀਗਾ ਕਿ ਗੁਰਦੁਆਰਾ ਅੰਬ ਸਾਹਿਬ ਦੀ ਮਲਕੀਅਤ ਸਿਟੀ ਸੈਂਟਰ ਦੇ ਵਿੱਚ ਜਿਹੜੀ 에어로 ਸਿਟੀ ਦੇ ਵਿੱਚ ਜਿਹੜੀ ਪੈਂਦੀ ਸੀ ਜ਼ਮੀਨ ਉਹਦੀ ਨਿਲਾਮੀ 26 ਸਤੰਬਰ ਨੂੰ ਜਾਂ ਨਵੰਬਰ ਨੂੰ ਇੱਥੇ ਇੱਕ 26 ਤਰੀਕ ਨੂੰ ਹੋਏਗੀ ਜਿਨ੍ਹਾਂ ਨੇ ਨਿਲਾਮੀ ਦੇਣੀ ਆ ਉਹ 55 ਲੱਖ ਦਾ ਜਾਂ ਤੇ ਡਰਾਫਟ ਜਾਂ ਚੈੱਕ ਜਿਹੜਾ ਉਹ ਸਾਡੇ ਮਹਿੰਦਰ ਸਾਹਿਬ ਨੂੰ ਦੇ ਦੇਣ ਤਾਂ ਅਸੀਂ ਉੱਥੇ ਬਹੁਤ ਵੱਡੀ ਕਾਨਫਰੰਸ ਬੁਲਾਈ ਸੀ ਇੱਕ ਬਹੁਤ ਵੱਡਾ ਇਕੱਠ ਬੁਲਾਇਆ ਸੀ 10000 ਦੇ ਕਰੀਬ ਆਮ ਸਾਹਿਬ ਉਦੋਂ ਦਾ ਸੀ ਸੰਗਤਾਂ ਨੂੰ ਜਾਣਕਾਰੀ ਦੇ ਕੇ ਕਮੇਟੀ ਨੂੰ ਵੀ ਇੱਕ ਨੋਟਿਸ ਦਿੱਤਾ ਸੀ ਕਿ ਜੇ ਇਹ ਕੋ ਕਰਮ ਹੋਇਆ ਤੇ ਬਹੁਤ ਇਹਦੇ ਸਿੱਟੇ ਮਾਰੇ ਨਿਕਲ ਗਏ ਵੀ ਤੁਸੀਂ ਇਹ ਲੁੱਟਾਂ ਖਵਾ ਬੰਦ ਕਰੋ। ਉਹ ਉਸ ਸਮੇਂ ਉਹ ਉਸ ਪ੍ਰਭਾਵ ਦੇ ਕਾਰਨ ਉਹ ਜ਼ਮੀਨ ਰੋਕੇਗੀ ਉਹ ਉਹਨਾਂ ਨੇ ਵਾਪਸ ਲੈ ਲਿਆ ਮਤਾ ਜਿਹੜਾ ਸੀ। ਲੇਕਿਨ ਅੱਜ ਜਿਹੜਾ ਜੋ ਕੋ ਸਾਹਮਣੇ ਆਇਆ ਇਹ ਬੜੀ ਕੀਮਤੀ ਜ਼ਮੀਨ ਹੈ ਜਿਹੜੀ ਜਿਹੜੀ ਜ਼ਮੀਨ ਜਿਹੜੀ ਆ ਪਿੰਡ ਵਾਲੇ ਸੈਣੀ ਮਾਜਰਾ ਪਿੰਡ ਦੇ ਵਿੱਚ ਜ਼ਮੀਨ ਪੈਂਦੀ ਆ ਇਹ ਸੈਕਟਰ 101 ਵਿੱਚ ਇਹ ਰਕਬਾ ਪੈਂਦਾ ਤੇ ਇਹ ਰਕਬਾ ਮਿਤੀ 2/12/25 ਨੂੰ ਇੱਕ ਰਜਿੰਦਰ ਸਿੰਘ ਮੈਨੇਜਰ ਵੱਲੋਂ ਰਜਿਸਟਰੀ ਕਰਵਾਈ ਗਈ ਵੇਚਿਆ ਗਿਆ ਉਹਦੀ ਰਜਿਸਟਰੀ ਹੋ ਚੁੱਕੀ ਹੈ ਤੇ ਇੱਕ ਇੱਕ ਜਿਹੜੀ ਖਾਸ ਕਰਕੇ ਇਹ ਇਹਦੇ ਵਿੱਚ ਧਿਆਨ ਦੇਣ ਵਾਲੀ ਗੱਲ ਇਹ ਜ਼ਮੀਨ ਜਿਹੜੀ ਆ ਬਾਏ ਇੰਤਜ਼ਾਮ ਸੰਭਾਲਕਾਰ ਜਿਹੜਾ ਸੇਵਾਦਾਰ ਹੈ ਇਸ ਜ਼ਮੀਨ ਨੂੰ ਨਹੀਂ ਵੇਚ ਸਕਦਾ ਇਹ ਕਾਨੂੰਨੀ ਤੌਰ ਤੇ ਇਹ ਪੱਕਿਆ ਦੂਸਰਾ ਇਹ ਆ ਕਿ ਇਹ ਗੁਰੂ ਘਰ ਦੀਆਂ ਜ਼ਮੀਨਾਂ ਜਿਹੜੀਆਂ ਨੇ ਇਸ ਤੋਂ ਪਹਿਲਾਂ ਵੀ ਕਿਤੇ 12-12 ਕਰੋੜ ਦਾ ਕਿੱਲਾ ਹੈ ਤੇ ਉਹਨੂੰ 50 ਲੱਖ ਦੇ ਕਿੱਲੇ ਨਾਲ ਤਬਾਦਲਾ ਕਰਕੇ ਤੇ 36-36 ਕਰੋੜ ਦੀ ਮਲਾਈ ਛਾਗ ਹੈ ਇਸ ਤੋਂ ਪਹਿਲਾਂ ਇਸ ਸਿਆੰਬ ਸਾਹਿਬ ਦੀ 5 ਏਕੜ ਜ਼ਮੀਨ ਮੱਕੜ ਨੇ ਬਾਦਲ ਸਾਹਿਬ ਨੂੰ ਵੇਚੀ ਪੁੱਡਾ ਨੂੰ ਪੁੱਡਾ ਨੇ ਬਾਦਲ ਸਾਹਿਬ ਦੇ ਥਰੂ ਉਹਦੇ ਚਹੇਤੇ ਨੂੰ ਇਹ ਦੇਤੀ ਉੱਥੇ ਅੱਜ ਬਹੁਤ ਵੱਡਾ ਮਾਲ ਬਣਿਆ ਹੋਇਆ ਤੇ ਗੁਰਦੁਆਰਾ ਲੁਕਿਆ ਪਿਆ ਅੱਜ ਵੀ ਉੱਥੇ ਵੀ ਪਹਿਲਾਂ ਬਹੁਤ ਬਹਾਨੇ ਬਣਾਏ ਗਏ ਜੀ ਇੱਥੇ ਅਸੀਂ ਕਾਰ ਪਾਰਕਿੰਗ ਬਣਾਉਣੀ ਆ ਸਿੱਖਾਂ ਵਾਸਤੇ ਗੁਰਦੁਆਰਾ ਗੁਰਦੋਗੁਰੂ ਸਾਹਿਬ ਸੰਗਤ ਵਾਸਤੇ ਲੇਕਨ ਹੋਇਆ ਕੁਝ ਨਹੀਂ ਹੋਇਆ ਇਹ ਕਿ ਉਹ ਜ਼ਮੀਨ ਮੱਕੜ ਨੇ ਕੌਡੀਆਂ ਦੇ ਭਾਅ ਦੇਤੀ ਪੁੱਡਾ ਨੂੰ ਤੇ ਪੁੱਡਾ ਨੇ ਜਿਹੜੀ ਆ ਉਹ ਬਾਦਲ ਦੇ ਥਰੂ ਦਿੱਤੀ ਆਪਸ਼ਨ ਕੀਤੀ ਇੱਕ ਮਾਲ ਦੇ ਮਾਲਕ ਨੂੰ ਤੇ ਉਹਨੇ ਬਹੁਤ ਵੱਡਾ ਮਾਲ ਬਣਾਇਆ ਹੋਇਆ ਅੱਜ ਤੁਸੀਂ ਦੇਖ ਸਕਦੇ ਹੋ ਇਸੇ ਤਰ੍ਹਾਂ ਇਹ ਜਿਹੜੀ ਜ਼ਮੀਨ ਆ ਇਹ ਬੜੀ ਕੀਮਤੀ ਜ਼ਮੀਨ ਆ ਤੇ ਇਹ ਪਿੰਡ ਵਾਲੇ ਲੋਕ ਕਹਿੰਦੇ ਆ ਕਿ ਅਸੀਂ 15 ਤੋਂ 20 ਕਰੋੜ ਅਸੀਂ ਦੇਣ ਨੂੰ ਤਿਆਰ ਆ ਜਿਹੜੀ ਜ਼ਮੀਨ ਇਹਨਾਂ ਨੇ 1 ਕਰੋੜ 32 ਲੱਖ ਦੇ ਵਿੱਚ ਰਜਿਸਟਰੀ ਕਰਾ ਦਿੱਤੀ ਹੁਣ 1 ਕਰੋੜ 32 ਲੱਖ ਜਿਹੜਾ ਉਹਦੀ ਥਾਂ ਤੇ ਭਾਵੇਂ 15 ਕਰੋੜ ਵੀ ਮਿਲਦਾ ਹੈ ਜ਼ਮੀਨ ਨਹੀਂ ਸੀ ਦੇਣੀ ਚਾਹੀਦੀ ਕਿਉਂਕਿ ਇਹ ਵੇਚ ਨਹੀਂ ਸਕਦੇ ਕਾਨੂੰਨੀ ਤੌਰ ਤੇ ਇਹਦੀ ਸੇਵਾ ਸੰਭਾਲ ਹੋ ਸਕਦੀ ਹੈ ਲੇਕਿਨ ਇਹ ਇਹ ਜਿਹੜਾ ਅ ਅਰਜੰਦਰ ਸਿੰਘ ਧਾਮੀ ਆ ਇਹ ਕਿਉਂ ਇਹ ਮੂੰਛ ਪਾ ਕੇ ਬੈਠਾ ਹੋਇਆ ਪਿਛੇ ਦੇ ਸਾਰੇ ਕਾਸੇ ਤੇ ਉਹੀ ਆ ਪਰ ਉਹ 44 ਕਮੇਟੀ ਬਣਾ ਰਹੇ ਅਸੀਂ ਐ ਕਰ ਰਹੇ ਪਤਾ ਨਹੀਂ ਕਿੰਨੀਆਂ ਕਮੇਟੀਆਂ ਨੇ ਅਨੇਜ ਤੱਕ ਬਣਾਈਆਂ ਹੋਣਗੀਆਂ 100 ਸਾਲ ਚ ਤੇ ਕੀ ਕੀ ਉਹਨਾਂ ਦੇ ਰਿਜ਼ਲਟ ਲਿਖੇ ਸਾਨੂੰ ਦੱਸਿਆ ਨਹੀਂ ਨਾ ਤੇ 328 ਰੂਪਾਂ ਦਾ 44 ਕਮਿਟੀ ਕਮੇਟੀ ਨੇ ਕੋਈ ਸ਼ਰ ਰਿਜ਼ਲਟ ਕੱਢਿਆ ਨਾ ਜਿਹੜੇ ਸਰੂਪ ਗੁੰਮ ਹੋਏ ਨੇ ਲਾਇਬ੍ਰੇਰੀ ਦੇ ਵਿੱਚੋਂ 205 ਸਰੂਪ ਰਾਤਨ ਉਹ ਉਹ ਹੁਕਮਨਾਮੇ ਗੁਰੂ ਸਾਹਿਬ ਜੀ ਦੇ ਉਹ ਉਹਨਾਂ ਦਾ ਅਜੇ ਤੱਕ ਕੋਈ ਸਿੱਟਾ ਕੱਢਿਆ ਉਹਨਾਂ ਦੇ 44 ਕਮੇਟੀ ਨੇ 20 ਸਾਲ ਹੋ ਗਏ ਕੋਟਾਂ ਧੱਕੇ ਖਾ ਖਾ ਕੇ پاگل ਹੋ ਗਏ ਸਿੱਖ ਤੋ ਅੱਜ ਗੜਗਾਜ ਸਿੰਘ ਜਿਹੜਾ ਜਿਹੜਾ ਹੈ ਸਰਕਾਰ ਨੂੰ ਮਤ ਦਿੰਦਾ ਹੈ ਕਿ ਤੁਸੀਂ ਦਖਲਦਾਰੀ ਨਹੀਂ ਕਰ ਸਕਦੇ ਉਹ ਅੱਜ ਉਹ ਪਤਾ ਨਹੀਂ ਕਿੱਥੇ ਸੁਤਾ ਪਿਆ ਹੈ ਉਹਨੂੰ ਇਹ ਦਿਖ ਨਹੀਂ ਰਿਹਾ ਕਿ ਗੁਰੂ ਘਰ ਰੁਟਿਆ ਜਾ ਰਿਹਾ ਉਹਨੇ ਅੱਖਾਂ ਤੇ ਪੱਟੀ ਬੰਨੀ ਹੋਈ ਉਹਨੂੰ ਦਿਖ ਨਹੀਂ ਰਿਹਾ ਕਿ ਇਹ ਜ਼ਮੀਨ ਜਿਹੜੀ ਵੇਚੀ ਨਹੀਂ ਜਾ ਸਕਦੀ ਉਹਦਾ ਉਹਦੀ ਰਜਿਸਟਰੀ ਹੋ ਰਹੀ ਹੈ ਤੇ ਇੱਕ ਸਾਹ ਰਜਿਸਟਰਾਰ ਕਰ ਰਿਹਾ ਇਹ ਇਹ ਸਰਕਾਰੀ ਅਫਸਰ ਜਿਹੜੇ ਆ ਜਿਹੜੇ ਮਿਲ ਬਣਾ ਕੇ ਪੈਸੇ ਲੈ ਕੇ ਰਜਿਸਟਰੀਆਂ ਕਰ ਰਹੇ ਨੇ ਤੇ ਸਾਡੇ ਮੈਨੇਜਰ ਆਪ ਕਰਵਾ ਰਹੇ ਨੇ ਉਹਨਾਂ ਨੂੰ ਇਜਾਜ਼ਤ ਕੌਣ ਦੇ ਰਿਆ ਉਹਨਾਂ ਦਾ ਰਿਜ਼ਲਟ ਕੀ ਨਿਕਲੂਗਾ ਇਹ ਜਿਹੜਾ ਜਥੇਦਾਰ ਆ ਸਾਨੂੰ ਕੌਮ ਨੂੰ ਦੱਸੇ ਸਿੱਖ ਕੌਮ ਨੂੰ ਦੱਸੇ ਜਿਹਦੀ ਇਹ ਮਲਕੀਅਤ ਆ ਇਹਦੀ ਮਲਕੀਅਤ ਦੇ ਮਾਲਕ ਨਾਂ ਤੇ ਗੜਗਾਜ ਸਿੰਘ ਆ ਤੇ ਨਾ ਹੀ ਇਹ ਧਾਮੀ ਆ ਨਾ ਹੀ ਇਹ ਦਾ ਵੱਡਾ ਮਨਸੰਤ ਸੁਖਵੀਰ ਬਾਦਲ ਜਿਹੜਾ ਜਿਹਦੇ ਹੁਕਮ ਨਾਲ ਇਹ ਸਾਰਾ ਲੁੱਟਿਆ ਜਾ ਰਿਹਾ سرمਾਇਆ ਅੱਜ ਜਿਹੜੀ ਬਾਰ-ਬਾਰ ਗੱਲ ਹੋ ਰਹੀ ਨਾ ਇੰਨਾ ਪੈਸਾ ਹੀ ਨਹੀਂ ਜੀ ਕਿ ਕੋਈ ਕੋਲ ਹੋਰ ਕੋਈ ਪ੍ਰਧਾਨਗੀ ਨਹੀਂ ਕਰ ਸਕਦਾ ਪੈਸਾ ਤੇ ਆ ਜਿਹੜਾ ਗੁਰੂ ਘਰ ਨੂੰ ਲੁੱਟ-ਲੁੱਟ ਕੇ ਤੁਸੀਂ ਆਪਣੇ ਰਾਜਨੀਤੀ ਤੇ ਲਾ ਰਹੇ ਜਿਹੜਾ ਰੋਣਾ ਤੋ ਮੈਂ ਇਹ ਦੇਖ ਰਿਹਾ ਕਿ 1 ਕਰੋੜ 1 ਮੈਂ ਖਾਸ ਕਰਕੇ ਧਾਮੀ ਨੂੰ ਤੇ ਗੜਗਾਜੇ ਨੂੰ ਮੈਂ ਸਵਾਲ ਕਰ ਰਿਹਾ ਸੰਗਤ ਦੇ ਥਰੂ ਸੰਗਤ ਦੀ ਜਾਣਕਾਰੀ ਲਈ 1 ਕਰੋੜ 32 ਲੱਖ ਰੁਪਇਆ ਕਿਹਦੇ ਖਾਤੇ ਚ ਗਿਆ ਉਹਦਾ ਗੁਰੂ ਘਰ ਨਾਲ ਕੀ ਸੰਬੰਧ ਹੈ ਤੇ 1 ਕਰੋੜ 32 ਲੱਖ ਤੋਂ ਉੱਪਰ ਦੀ ਰਕਮ ਜਿਹੜੀ ਉਹ ਕਿੱਥੇ ਗਈ ਤੇ ਕਿਵੇਂ ਗਈ ਆ ਇਹ ਕਲੀਅਰ ਕਰਨ ਇਹ ਧਾਮੀ ਸਾਹਿਬ ਤੇ ਏ ਗੜਗਾ ਚ ਸਿੰਘ ਜਿਹੜਾ ਖੈਰ ਖਵਾ ਬਣਿਆ ਪੰਥ ਦਾ ਜਿਹੜਾ ਮਿੰਟ ਮਿੰਟ ਤੇ ਮਤ ਦਿੰਦਾ ਸਿੱਖਾਂ ਨੂੰ ਇਹ ਕਿ ਜਿਹੜਾ ਇਹ ਜਿੰਨਾ ਵੀ ਇਹ ਜੋ ਕੁਝ ਵੀ ਹੋਇਆ ਇਹ ਕਿਹਦੇ ਆਦੇਸ਼ ਨਾਲ ਹੋਇਆ ਇਹਨੂੰ ਮੈਨੇਜਰ ਨੂੰ ਅਥਾਰਟੀ ਲੈਟਰ ਕਿਸ ਨੇ ਦਿੱਤਾ ਉਹ ਸਕੱਤਰ ਜਿਹੜਾ ਉਸ ਨੂੰ ਕਿਸ ਨੇ ਹੁਕਮ ਦਿੱਤਾ ਤੇ ਅਸੀਂ ਇਹਦਾ ਰਿਜ਼ਲਟ ਜਿਹੜਾ ਮੰਗਦੇ ਆ ਇਹ 15 ਦਿਨਾਂ ਚ ਮੈਂ ਧਾਮੀ ਸਾਹਿਬ ਨੂੰ ਇਹ ਪ੍ਰੈਸ ਦੀ ਰਾਹੀਂ ਜਾਣਕਾਰੀ ਦੇ ਰਿਹਾ ਕਿ ਅਸੀਂ ਸਿਰਫ 15 ਦਿਨਾਂ ਦੀ ਵੇਟ ਕਰਨੀ ਹੈ ਤੇ ਇਸ ਮਾਮਲੇ ਤੇ ਤੁਸੀਂ ਕਿਹਦੀ ਧੌਣ ਫੜੀ ਐ ਤੇ ਨੰਗਾ ਕਿਹਨੂੰ ਕਰ ਰਹੇ ਹੋ ਤੂੰ ਪੈਸਾ ਕਿੱਥੇ ਆ ਤੇ ਗੁਰੂ ਘਰ ਦੀ ਜ਼ਮੀਨ ਕਿਤਰਾ ਵੇਚਾ ਰਹੇ ਹੋ ਇਹਦਾ ਕੋ ਰਿਜ਼ਲਟ ਨਾ ਮਿਲਿਆ ਤੇ 15 ਤਰੀਕ ਨੂੰ ਅਸੀਂ ਪੰਥਕ ਕਾਲੀ ਲਹਿਰ ਵੱਲੋਂ ਐਲਾਨ ਕਰਾਂਗੇ 15 ਨੂੰ ਤੈਨੂੰ ਦੇਖ ਕੇ ਮਿਸਟਰ ਧਾਮੇ ਤੁਹਾਨੂੰ ਦੇਖ ਕੇ ਤੁਸੀਂ ਕੀ ਕਰ ਰਹੇ ਹੋ 15 ਤੋਂ ਬਾਅਦ ਅਸੀਂ ਇਹਦਾ ਹਸਾਬ-ਕਿਤਾਬ ਲੈਣ ਲਈ ਪੱਕਾ ਮੋਰਚਾ ਲਾਵਾਂਗੇ ਅਣਮਿੱਥੇ ਲਈ ਮੰਜੀ ਸਾਹਿਬ ਦੁਆਨ ਹਾਲ ਚ ਪੰਥਕ ਕਾਲੀ ਲਹਿਰ ਵੱਲੋਂ ਤੇ ਉਹਦੇ ਲਈ ਸੱਟਾ ਕੱਢਾਂਗੇ ਕਿ ਇਹ ਇਹ ਸਾਡੇ ਕੌਮ ਦੇ ਗਣੋਂ ਇਹ ਜਿਹੜੇ ਵੱਡੇ ਮਸੰਦ ਕਿਵੇਂ ਲੈਣਗੇ ਉਦੇ ਬਾਅਦ ਫਿਰ ਇਹ ਇਹੀ ਸਮਾਂ ਹੋਊਗਾ ਸਿੱਖਾਂ ਨੂੰ ਜੇ ਗੁਰੂ ਘਰ ਨੂੰ ਬਚਾਉਣਾ ਨਹੀਂ ਤੇ ਸਾਨੂੰ ਕੋਈ ਬੋਕਾ ਨਹੀਂ ਮਿਲਣਾ ਆਪਕੇ ਛੁਟਕੇ ਠੌਰ ਨਾ ਠਾਇਓ ਕਿ ਨਾ ਸਾਡਾ ਧਰਮ ਰਹਿਣਾ ਤੇ ਨਾ ਧਰਮ ਨੂੰ ਬਚਾਉਣ ਵਾਲੇ ਲੋਕ ਰਹਿਣੇ ਆ ਜੇ ਤੁਸੀਂ ਅੱਜ ਵੀ ਸਿੱਖ ਸੰਗਤਾਂ ਨਾ ਖੜੀਆਂ ਹੋਈਆਂ ਤੇ ਮੁੜ ਕੇ ਸਾਡਾ ਬਚਣਾ ਕੁਛ ਨਹੀਂ ਨਾ ਉਹਨੂੰ ਬਚਾਉਣ ਵਾਲੇ ਰਹਿਣੇ ਆ ਇਹ ਫਿਰ ਸਾਰਾ ਕੁਝ ਇਹਨਾਂ ਵੱਡਿਆਂ ਮਸੰਦਾ ਦਾ ਹੀ ਹੋਊਗਾ ਜਿਹੜੇ ਨਰੈਣੂ ਮੰਤ ਦੇ ਵਾਰਿਸ ਬਣੇ ਹੋਏ ਆ ਜੀ ਤੋ ਮੈਂ ਸਮੂਹ ਸੰਗਤਾਂ ਨੂੰ ਇਹ ਬੇਨਤੀ ਕਰਦਾ ਹੱਥ ਜੋੜ ਕੇ ਕਿ ਸਮਾਂ ਨੂੰ ਸੰਭਾਲਣ ਦਾ ਅਸੀਂ ਲੁੱਟੇ ਜਾ ਰਹੇ ਦੇ ਤੇ ਇਹ ਨਿਚ-ਗਰੇਚੀਆਂ ਕਰਕੇ ਅਸੀਂ ਜੀ ਕਮੇਟੀ ਬਣਾਈ ਆ 44 ਕਮੇਟੀ ਬਣਾਈ 44 ਕਮੇਟੀ ਕੀ ਪ੍ਰਤਾਲ ਕਰੂਗੀ ਰਜਿਸਟਰੀ ਤੁਹਾਡੇ ਸਾਹਮਣੇ ਆ ਆਹ ਰਜਿਸਟਰੀ ਜਿਹੜੀ ਹੋ ਚੁੱਕੀ ਆ ਰਜਿਸਟਰੀ ਤਹਿਸੀਲਦਾਰ ਨੇ ਕੀਤੀ ਆ ਗਵਰਨਮੈਂਟ ਨੇ ਇਹਦੇ ਫੀਸ ਲਈ ਆ ਤੇ ਇਹਦੇ ਪੈਸੇ ਤੁਹਾਡੇ ਬੰਦੇ ਦੇ ਖਜ਼ਾਨੇ ਚ ਗਏ ਨੇ ਜਾਂ ਗੁਰੂ ਘਰ ਦੇ ਖਜ਼ਾਨੇ ਚ ਗਏ ਨੇ ਪਰ ਗਏ ਨੇ 1 ਕਰੋੜ 32 ਲੱਖ ਤੇ ਜਦ ਕਿ ਇਸੇ ਪਿੰਡ ਦੇ ਮੂਲ ਨਿਵਾਸੀ ਕਹਿ ਰਹੇ ਨੇ ਕਿ ਅਸੀਂ 15 ਤੋਂ 20 ਕਰੋੜ ਦੇ ਨੂੰ ਤਿਆਰ ਆ ਸਾਨੂੰ ਦਿਓ ਤੁਸੀਂ ਗੁਰੂ ਘਰ ਨੂੰ ਚੂਨਾ ਕਿਉਂ ਲਾ ਰਹੇ ਤੋਂ ਮੈਂ ਵੇਟ ਕਰੂੰਗਾ 15 ਦਿਨ 15 ਦਿਨਾਂ ਤੋਂ ਬਾਅਦ ਇਹ ਅਸੀਂ ਦੇਖਾਂਗੇ ਤੁਸੀਂ ਕੀ ਕਰ ਰਹੇ ਹੋ ਤੇ ਅੱਗੇ ਤੋਂ ਕੀ ਤੁਹਾਡਾ ਨਿظام ਆ ਪਰ ਇਹ ਸਿੱਖ ਸੰਗਤ ਨੂੰ ਇਹ ਨਿਰਣਾ ਕਰਨਾ ਪਊਗਾ ਕਿ ਅਸੀਂ ਇਹ ਇਹਨਾਂ ਮਸੰਦਾਂ ਤੋਂ ਇਹ ਗੁਰੂ ਘਰ ਕਿਵੇਂ ਬਚਾਉਣਾ ਕਿਉਂਕਿ ਭਾਜਪਾ ਨੇ ਸੌ ਖਾਤੀ ਹੋਈ ਐ ਕਿ ਅਸੀਂ ਇਹ ਗੁਰੂ ਘਰ ਨੂੰ ਬਾਦਲ ਦੇ ਥਰੂ ਬਰਬਾਦ ਕਰਨਾ 15 ਸਾਲ ਹੋ ਗਏ ਤੇ ਇਲੈਕਸ਼ਨ ਨਹੀਂ ਹੋਣ ਦਾ ਅਸੀਂ ਇਹ ਇਹ ਜਿਹੜਾ ਗੁਰੂ ਘਰ ਐ ਉਹਨੂੰ ਬਚਾਈਏ ਤੇ ਕਿਵੇਂ ਬਚਾਈਏ ਸਿਧਾਂਤ ਬਚਾਈਏ ਤੇ ਕਿਵੇਂ ਬਚਾਈਏ ਗੁਰੂ ਘਰ ਦੀ ਵਿਦਵਿਅਤਾ ਤੇ ਕਿਵੇਂ ਬਚਾਈਏ ਗੁਰੂ ਘਰ ਦਾ ਪੈਸਾ ਤੇ ਉਹਨੂੰ ਕਿਵੇਂ ਬਚਾਈਏ ਸਾਡੇ ਗਰੀਬ ਬੱਚੇ ਜਿਹੜੇ ਅੱਜ ਐਜੂਕੇਸ਼ਨ ਨਹੀਂ ਲੈ ਰਿਆ ਕੋਈ ਨਸ਼ਾ ਚ ਲੱਗਾ ਹੈ ਕੋਈ ਧੱਕੇ ਖਾ ਰਿਹਾ ਇੱਕ ਮਹਿਰ ਪੈਸਾ ਜਾ ਕੇ ਡੰਡਾ ਫੜ ਕੇ ਗੱਡੀਆਂ ਲਾਉਂਦੇ ਫਿਰਦੇ ਨੇ ਗਰੀਬ ਗਰੀਬੀ ਦੇ ਵਿੱਚ ਗੁਰਬਤ ਦੇ ਮਾਰੇ ਹੋਏ ਜ਼ਿੰਦਗੀ ਰੁਲ ਗਈ ਉਹਨਾਂ ਦੀ ਪਰ ਇਹ ਅਰਬ ਰੁਪਈਆ ਜਿਹੜਾ ਇਹ ਸਾਡੇ ਵੱਡੇ ਮਹੰਤਾਂ ਦੇ ਕੰਮ ਆ ਰਿਹਾ ਜਿਹੜੇ ਇਹਨਾਂ ਨੂੰ ਮਹਤ ਦੇ ਵਾਰਿਸ ਬਣੇ ਹੋਏ ਨੇ ਸਾਡੀ ਕੌਮ ਦਾ ਕੁਝ ਨਹੀਂ ਬਣ ਰਿਹਾ ਜੇ ਜੇ ਸਾਡੀ ਇਹੀ ਹਾਲਤ ਰਹੀ ਤੇ ਸਾਡੀ ਜ਼ਿੰਦਗੀ ਕਾਦੀ ਅਸੀਂ ਜੂ ਕੇ ਕੀ ਲੈਣਾ ਅਸੀਂ ਸਿੱਖ ਖਵਾ ਕੇ ਕੀ ਲੈਣਾ ਅਸੀਂ ਦਸਮ ਪਾਤਸ਼ਾਹ ਨੂੰ ਕੀ ਮੂੰਹ ਦਿਖਾਉਣਾ ਉਹਦਾ ਖਾਲਸਾ ਧਰਮ ਨੂੰ ਅਸੀਂ ਕਿੱਥੇ ਲਿਜਾ ਕੇ ਖੜਾ ਕਰਤਾ ਮੇਰੀਆਂ ਸਮੂਹ ਸੰਗਤਾਂ ਨੂੰ ਇਹ ਨੀਆਂ ਗੁਬਨਤੀਆਂ ਪ੍ਰਮਾਨ ਕਰਿਓ 15 ਤਰੀਕ 15 ਦਿਨ ਅਸੀਂ ਦੇ ਰਹੇ ਆ ਇਹ ਮਿਸਟਰ ਧਾਮੀ ਨੂੰ ਇਹ ਧਾਮੀ ਤੇ ਇਹ ਗੜਗਾਜ ਸਿੰਘ ਦੱਸੇ ਵੀ ਇਹ ਇਹ ਮਸਲਾ ਕਿਵੇਂ ਲੁੱਟਦਾ ਜਿਹੜਾ ਮਸਲਾ ਹੈ ਕਿਵੇਂ ਨੂੰ ਇਹ ਦੱਸ ਰਿਹਾ ਸੰਗਤ ਦੇ ਰੂਪ ਰੂਪ ਕਿਵੇਂ ਕਰ ਰਿਹਾ ਪੇਸ਼ ਕੇ ਵੀ ਕਰ ਰਿਹਾ ਉਹਦੇ ਲਈ ਜ਼ਿੰਮੇਵਾਰ ਤੇ ਜਵਾਬਦੇਹ ਕੌਣ ਨੇ ਆ ਉਹਨਾਂ ਦੇ ਖਿਲਾਫ ਕੀ ਕਾਰਵਾਈ ਹੋਈ ਇਹ ਅਸੀਂ ਸੁਣ ਲਈ ਵੇਟ ਕਰਾਂਗੇ ਸੋ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ